ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ।
ਹਾਂਜੀ।
ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ, ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜੀ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ, ਧੰਨਵਾਦ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया। ये
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
अच्छा,
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47-48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47-48।
47-48 बंदे थे।
बस।
ये डबल डेकर बस थी?
हाँ।
अच्छा, तो फिर बस हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे जैसे हमारे।
तो कौन आया पीछे से?
वो जो ट्राला होता बड़ा।
अच्छा, वो ट्राली ने टक्कर मारी?
देखो ये आता। हाँ।
अच्छा, तो बस पलट गई। ठीक है।
तो कोई इंजर्ड हुआ उसके फिर किसी की डेथ भी हुई है?
डेथ हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ रात हुआ एक्सीडेंट?
रात को 1:30 बजे का टाइम हुआ।
1:30 बजे।
1:30, 1:30-2 का टाइम।
1:30 बजे का टाइम था।
हाँ।
अच्छा, तो अब जो बाकी इंजर्ड लोग थे वो कहाँ पे हैं, ठीक है ठाक है या उनको रेफर किया गया, पता कुछ?
ठीक है।
कुछ मैं चले गए हैं अभी।
अच्छा,
बस कौन सी कंपनी की है?
सब रोड लेलैंड की।
कौन सी?
लेलैंड।
ठीक है, ठीक।
ASI Manmohan Singh.
Sir, accident ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ ਜੀ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ, ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜੀ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
तो रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
अच्छा, एक मिनट।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨਾਂ ਸਾਰੀਆਂ।
बस में कितने बंदे थे?
47 48।
47-48 बंदे थे।
बस।
ये डबल डेकर बस थी?
हाँ।
अच्छा, तो फिर बस हैं?
2x3 है। 2x3 बस ही।
2x3 बस थी।
हाँ।
तो ये बस पलट गई।
हाँ।
तो वो कितने बंदे इंजर्ड हुए हैं?
तो पता नहीं कितने, हम आप खुद इंजन हो गया, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे। तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे गए हमारे।
तो कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
तो कोई इंजर्ड हुआ उसके खुद किसी की डेथ भी हुई है?
डेथ हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को 1:30 बजे का टाइम होगा, डेढ़
1:30 बजे।
1:30 बजे का टाइम था।
2 बजे का टाइम, हाँ।
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
मैं चले गए अभी।
अच्छा।
बस कौन सी कंपनी की है?
शाम रोड ले लैंड की।
कौन सी?
ले लैंड।
ठीक है, ठीक।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਤਾਂ ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਹੈ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜੀ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर रहा, डिक्की में डाल रहे दूसरा टायर।
अच्छा, ये कौन सी जगह हुआ है ये?
ਕਿਹੜੀ ਜਗ੍ਹਾ ਹੋਇਆ, ਕਿਹੜੀ
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47 48 बंदे थे।
बस।
ये डबल डेकर बस थी?
हाँ।
अच्छा, तो फिर हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा।
पता नहीं।
आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हमारे।
कौन आया पीछे से?
वो जो ट्राला होता बड़ा।
अच्छा।
देखो।
वो ट्राली ने टक्कर मारी?
हाँ।
अच्छा, तो बस पलट गई, ठीक है।
तो कोई इंजर्ड हुआ, उसके फिर किसी की डेथ भी हुई है?
डेथ भी हुई।
कितने लोग थे?
एक ही।
एक की डेथ हुई है।
कितने बजे हुआ रात हुआ एक्सीडेंट?
रात को 1:30 बजे का टाइम हुआ, 1:30, 1:30, 2 बजे, हाँ।
अच्छा, तो अब जो बाकी इंजर्ड लोग थे वो कहाँ पे हैं? ठीक है ठाक है या उनको रेफर किया गया, पता कुछ?
मैं चले गए हैं अभी।
अच्छा।
बस कौन सी कंपनी की है?
सम रोड ले लैंड की।
कौन सी?
ले लैंड।
ठीक।
ਇਹ ਐਸਆਈ ਮਨਮੋਹਨ ਸਿੰਘ।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ। ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ।
ਹਾਂਜੀ।
ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ।
ਹਾਂਜੀ।
ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਹੈ, ਸਿਵਲ ਹਸਪਤਾਲ ਆ, ਤੇ ਬਾਕੀ ਨਾਰਮਲ ਆ। ਇੱਕ ਦੀ ਡੈਥ ਆ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਕਿਹੜੀ ਜਗ੍ਹਾ ਤੇ ਹੋਇਆ ਵਾ ਇਹ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर रहा दूसरा टायर।
अच्छा।
ਕਿਹੜੀ ਜਗ੍ਹਾ ਹੋਇਆ, ਕਿਹੜੀ?
ये कौन सी जगह हुआ है ये?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47 48 बंदे थे।
बस।
ये डबल डेकर बस थी?
हाँ।
अच्छा, तो फिर हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हमारे।
कौन आया पीछे से?
वो जो ट्राला होता बड़ा।
अच्छा।
देखो ये आता।
वो ट्राली ने टक्कर मारी?
हाँ।
अच्छा, तो बस पलट गई। ठीक है।
तो कोई इंजर्ड हुआ उसके साथ किसी की डेथ भी हुई है?
डेथ हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ रात रात हुआ एक्सीडेंट?
रात को 1:30 बजे का टाइम हुआ, डेढ़
1:30 बजे।
1:30 बजे का टाइम था।
दो का टाइम, हाँ।
अच्छा, तो अब जो बाकी इंजर्ड लोग थे वो कहाँ पे हैं, ठीक है ठाक है या उनको रेफर किया गया, पता कुछ?
ठीक है।
कुछ मैं चले गए अभी।
अच्छा।
बस कौन सी कंपनी की है?
सब उल्टा ले लेंगे।
कौन सी?
ले लें।
ट्रेलर, ठीक।
ਇਹ ਐਸਆਈ ਮਨਮੋਹਨ ਸਿੰਘ।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਤਾਂ ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ।
ਹਾਂਜੀ।
ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ।
ਹਾਂਜੀ।
ਇੱਕ ਦੀ ਡੈਥ ਆ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿੱਥੇ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
तो रास्ते में आंसवाड़ हमारा अगला टायर पंचर हो गया।
अच्छा, टायर पंचर हो गया। ये
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਤੇ ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
अच्छा,
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे।
बस।
ये डबल डेकर बस थी?
हाँ।
अच्छा, तो फिर बस है?
2x3 है। 2x3 बस ही।
2x3 बस थी।
हाँ।
तो ये बस पलट गई।
हाँ।
तो वो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हमारे।
कौन आया पीछे से?
वो जो ट्राला होता बड़ा।
अच्छा, वो ट्राली ने टक्कर मारी?
देखो ये आता। हाँ।
अच्छा, तो बस पलट गई। ठीक है।
तो कोई इंजर्ड हुआ, उसके साथ किसी की डेथ भी हुई है?
डेथ भी हुई।
कितने लोग थे?
एक ही।
एक की डेथ हुई है।
कितने बजे हुआ रात हुआ एक्सीडेंट?
रात को 1:30 बजे का टाइम हुआ, 1:30, 1:30, 2 बजे का, हाँ।
अच्छा, तो अब जो बाकी इंजर्ड लोग थे वो कहाँ पे हैं? ठीक है ठाक है या उनको रेफर किया गया, पता कुछ?
मैं चले गए हैं अभी।
अच्छा।
बस कौन सी कंपनी की है?
सम रोड लेलैंड की।
कौन सी?
लेलैंड।
ठीक है, ठीक।
ਇਹ ਐਸਆਈ ਮਨਮੋਹਨ ਸਿੰਘ।
ਸਰ, ਐਕਸੀਡੈਂਟ ਬੱਸ ਦਾ ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ। ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ।
ਹਾਂਜੀ।
ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ।
ਹਾਂਜੀ।
ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ, ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਕਿਹੜੀ ਜਗ੍ਹਾ ਤੇ ਹੋਇਆ ਵਾ ਇਹ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ, ਧੰਨਵਾਦ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा।
ਕਿਹੜੀ ਜਗ੍ਹਾ ਹੋਇਆ, ਕਿਹੜੀ?
ये कौन सी जगह हुआ है ये?
ਇਹ ਯਾਰ ਲੁਧਿਆਣਾ ਬਾਈਪਾਸ ਅੱਗੇ ਥੋੜੀ ਜਿਹੀ।
अच्छा।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47-48 ਸਵਾਰੀ ਹੁੰਦੀ ਉਹਨਾਂ ਸਾਰੀ।
बस में कितने बंदे थे?
47-48।
47-48 बंदे थे?
बस।
ये डबल डेकर बस थी?
हाँ।
अच्छा, तो फिर हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो वो कितने बंदे इंजर्ड हुए हैं?
तो पता नहीं कितने, हम आप खुद इंजर्ड हो गए, क्या गिनना हमने।
अच्छा, मतलब पता नहीं लगा आप बस चलाते थे या कंडक्टर थे?
पता नहीं। कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हमारे।
कौन आया पीछे से?
वो जो ट्राला होता बड़ा।
अच्छा।
देखो।
वो ट्राली ने टक्कर मारी?
हाँ।
अच्छा, तो बस पलट गई। ठीक है।
तो कोई इंजर्ड हुआ, उसके साथ किसी की डेथ भी हुई है?
डेथ भी हुई।
कितने लोग थे?
एक ही।
एक की डेथ हुई है।
कितने बजे हुआ रात हुआ एक्सीडेंट?
रात को 1:30 बजे का टाइम हुआ, 1:30, 1:30, 2 बजे का टाइम, हाँ।
अच्छा, तो अब जो बाकी इंजर्ड लोग थे वो कहाँ पे हैं? ठीक है ठाक है या उनको रेफर किया गया, पता कुछ?
मैं चले गए हैं अभी।
अच्छा।
बस कौन सी कंपनी की है?
सम रोड लेलैंड की।
कौन सी?
लेलैंड।
ठीक है, ठीक।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ।
ਹਾਂਜੀ।
ਇੱਕ ਦੀ ਡੈਥ ਆ।
ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿਹੜਾ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
तो रास्ते में आंसू मारा, अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਅੱਗਾ ਨਹੀਂ ਥੋੜੀ ਜਿਹੀ।
अच्छा, एक मिनट।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे।
बस।
ये डबल डेकर बस थी?
हाँ।
अच्छा, तो फिर बस है?
2x3 है। 2x3 बस ही।
2x3 बस थी।
हाँ।
तो ये बस पलट गई।
हाँ।
तो वो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे गए हम।
कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
तो कोई इंजर्ड हुआ, उसके फिर किसी की डेथ भी हुई है?
डेथ भी हुई।
कितने लोग थे?
कितने बंदे कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को 1:30 बजे का टाइम हुआ, 1:30,
1:30 बजे।
1:30 बजे का टाइम था।
1:30-2 का टाइम, हाँ।
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
वो मैं चले गए अभी।
अच्छा।
बस कौन सी कंपनी की है?
सब रोड ले लैंड की।
कौन सी?
ले लैंड।
ठीक।
ਇਹ ਐਸਆਈ ਮਨਮੋਹਨ ਸਿੰਘ।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਹੈ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ ਜਿੱਥੇ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
उधर रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
अच्छा, कितने
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे।
बस नहीं।
ये डबल डेकर बस थी?
हाँ।
अच्छा, तो फिर बस है 2x3 बस थी।
2x3 है। 2x3 बस ही। हाँ।
तो ये बस पलट गई।
हाँ।
तो कितने बंदे इंजर्ड हुए हैं?
तो पता नहीं कितने, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे जैसे हमारे।
कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
तो कोई इंजर्ड हुआ उसके साथ किसी की डेथ भी हुई है?
डेथ भी हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ? रात रात हुआ एक्सीडेंट?
रात को 1:30 बजे का टाइम हुआ, डेढ़
1:30 बजे।
1:30 बजे का टाइम था।
दो का टाइम। हाँ।
अच्छा, तो अब जो बाकी इंजर्ड लोग थे वो कहाँ पे हैं?
ठीक है।
ठीक है ठाक है या उनको रेफर किया गया, पता कुछ?
वो मैं चले गए अभी।
अच्छा।
तो बस कौन सी कंपनी की है?
सम रोड ले लैंड की।
कौन सी?
ले लैंड।
ठीक।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਹੈ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ, ਖੜੀ ਸੀਗੀ।
ਜੀ।
ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ।
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ, ਸੀਰੀਅਸ ਹੈ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
तो रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा, ये कौन सी जगह हुआ है ये?
ਸਰ, ਕਿਹੜੀ ਜਗ੍ਹਾ ਹੋਇਆ, ਕਿਹੜੀ ਜਗ੍ਹਾ?
ਇਹ ਯਾਰ ਲੁਧਿਆਣਾ ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
अच्छा, एक मिनट बोलिए।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे।
बस।
ये डबल डेकर बस थी?
हाँ।
अच्छा, तो फिर बस है 2x3 बस थी।
2x3 है। 2x3 बस ही। हाँ।
तो ये बस पलट गई।
हाँ।
तो वो कितने बंदे इंजर्ड हुए हैं?
तो पता नहीं कितना, हम आप खुद इंजन हो गए, क्या गिनना हमने।
अच्छा, मतलब पता नहीं लगा आपको।
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे। तो नहीं समझ में लगा।
डिक्की में टायर डाल रहे थे हम।
अच्छा,
आंसवाड़ आया तो गिर के नीचे जैसे हमारे।
कौन आया पीछे से?
वो जो ट्राला होता बड़ा।
अच्छा, वो ट्राली ने टक्कर मारी।
देखो ये आता। हाँ।
अच्छा, तो बस पलट गई। ठीक है।
और कोई इंजर्ड हुआ उसके साथ किसी की डेथ भी हुई है?
डेथ भी हुई है।
कितने लोग थे?
कितने बंदे, कितने लोग थे?
एक एक ही।
एक की डेथ हुई है।
अच्छा, कितने बजे हुआ, रात रात हुआ एक्सीडेंट?
रात को 1:30 बजे का टाइम हुआ, डेढ़
1:30 बजे।
1:30 बजे का टाइम था।
2 का टाइम, हाँ।
अच्छा, तो अब जो बाकी इंजर्ड लोग थे वो कहाँ पे हैं, ठीक है ठाक है या उनको रेफर किया गया,
ठीक है।
वो मैं चले गए अभी।
पता कुछ? अच्छा।
तो बस कौन सी कंपनी की है?
सब रोड ले लेंगे।
कौन सी?
ले लें।
ठीक है, ठीक।
ਇਹ ਐਸਆਈ ਮਨਮੋਹਨ ਸਿੰਘ।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ, ਕੀ ਮਾਮਲਾ ਕੀ ਆ ਪੂਰਾ?
ਇਹ ਬੱਸ ਖੜੀ ਸੀ ਆਣ ਕੇ ਰਾਤ 2:30 ਵਜੇ ਉਸ ਟਾਈਮ ਦਾ ਦੱਸਦੇ ਆ।
ਜੀ।
ਖੜੀ ਸੀਗੀ, ਟ੍ਰੇਲਰ ਵਾਲਾ ਸ਼ਾਇਦ ਨੀਂਦ ਆਉਣ ਦੇ ਨਾਲ ਹੀ ਉਹਨੇ ਸਿੱਧੀ ਆਣ ਕੇ ਸਟਕ ਕੀਤਾ ਨਾਲ।
ਅੱਛਾ
ਨਹੀਂ, ਬੱਸ ਮਤਲਬ ਨਾ ਆਪਣੇ ਉਹ ਕੋਈ ਉਹਨਾਂ ਦਾ ਕੋਈ ਟਾਇਰ ਟੂਰ ਪੈਂਚਰ ਹੋ ਗਿਆ ਸੀ ਬੱਸ ਦਾ। ਯਾਤਰਾ ਵਾਲੀ ਬੱਸ ਸੀ, ਹਰਿਦੁਆਰ ਤੋਂ ਆ ਰਹੇ ਸੀ ਤੇ ਉਹ ਆਪਣਾ ਕੋਈ ਟਾਇਰ ਵਗੈਰਾ ਚੇਂਜ ਕਰਦੇ ਸੀ ਤੇ ਸਾਈਡ ਤੇ ਲਾ ਕੇ ਤਾਂ ਪਿੱਛੋਂ ਆ ਕੈਂਟਰ ਆਇਆ ਜਿਹੜਾ, ਉਹ ਮਤਲਬ ਜਾਂ ਨੀਂਦਰਾ ਲਾ ਲਓ ਜਾਂ ਕੁਝ ਵੀ ਹੋ ਸਕਦਾ, ਉਹ ਆ ਕੇ ਉਹਦੇ ਵਿੱਚ ਵੱਜਿਆ ਬੱਸ ਦੇ ਵਿੱਚ।
ਹਾਂਜੀ। ਹੂੰ। ਸਰ, ਬੱਸ ਦੇ ਵਿੱਚ ਕਿੰਨੇ ਕੁ ਯਾਤਰੀ ਸੀ ਤੇ ਕਿੰਨੇ ਕੁ ਇੰਜਰਡ ਹੋਏ ਆ ਤੇ ਕਿਸੇ ਦੀ ਕੋਈ ਡੈਥ ਵੀ ਹੋਈ ਹੈ?
ਇੱਕ ਦੀ ਡੈਥ ਹੋਈ ਆ ਤੇ 15-16 ਦੇ ਕਰੀਬ ਜਿਹੜਾ ਤੇ ਯਾਤਰੀ ਮੇਰੇ ਖਿਆਲ 40-50 ਦੇ ਕਰੀਬ ਯਾਤਰੀ ਹੋਣਗੇ।
ਹਾਂਜੀ। ਤੇ ਸਰ, ਜਿਹੜੇ ਡਰਾਈਵਰ ਆ ਜਾਂ ਕੰਡਕਟਰ ਆ, ਉਹਨਾਂ ਦੀ ਕਿੱਦਾਂ?
ਉਹ ਆ ਜਿਹੜਾ ਕੈਂਟਰ ਦਾ ਡਰਾਈਵਰ ਹੈ ਸੀਰੀਅਸ ਆ, ਸਿਵਲ ਹਸਪਤਾਲ ਆ ਤੇ ਬਾਕੀ ਨਾਰਮਲ ਆ, ਇੱਕ ਦੀ ਡੈਥ ਆ।
ਹਾਂਜੀ। ਇਹ ਕਿੰਨੇ ਕੁ ਵਜੇ ਦਾ ਵਾ?
ਇਹ ਰਾਤ 1:30-2 ਵਜੇ ਦਾ ਕੰਮ ਹੈ।
ਸਰ, ਇਹ ਕਿਹੜੀ ਜਗ੍ਹਾ ਤੇ ਹੋਇਆ ਵਾ ਇਹ?
ਇਹ ਅਲਡੀਕੋ ਕਲੋਨੀ ਆਹ ਨਾਲ ਹੀ ਪੈਂਦੀ ਹੈ।
ਅੱਛਾ ਜੀ।
ਹਾਂਜੀ, ਜੀਟੀ ਰੋਡ, ਅਲਡੀਕੋ ਕਲੋਨੀ।
ਠੀਕ ਹੈ ਸਰ, ਧੰਨਵਾਦ। ਹਾਂਜੀ ਭਈਆ।
भाई, क्या नाम है आपका?
कुलदीप सिंह।
अच्छा कुलदीप जी, ये कहाँ से गाड़ी आ रही थी?
हरिद्वार से।
हरिद्वार से। जाना कहाँ था इसने?
जम्मू।
जम्मू। ये हुआ क्या था?
क्योंकि रास्ते में आंसू हमारा अगला टायर पंचर हो गया।
अच्छा, टायर पंचर हो गया ये।
टायर बदल कर डिक्की में डाल रहे दूसरा टायर।
अच्छा।
ਕਿਹੜੀ ਜਗ੍ਹਾ ਹੋਇਆ ਕਿਹੜੀ?
ये कौन सी जगह हुआ है ये?
ਇਹ ਯਾਰ ਲੁਧਿਆਣਾ ਬਾਈਪਾਸ ਦਾ ਅੱਗਾ ਨਹੀਂ ਥੋੜੀ ਜਿਹੀ।
ਤੇ ਬੱਸ 'ਚ ਕਿੰਨੇ ਬੰਦੇ ਸੀ, ਕਿੰਨੇ ਇੰਜਰਡ ਹੋਏ ਆ?
47 48 ਸਵਾਰੀ ਹੁੰਦੀ ਉਹਨੇ ਸਾਰੀ।
बस में कितने बंदे थे?
47 48।
47-48 बंदे थे?
बस में।
ये डबल डेकर बस थी?
हाँ।
अच्छा, तो फिर हैं?
2x3 है। 2x3 बस।
2x3 बस थी।
हाँ।
तो ये बस पलट गई?
हाँ।
तो वो कितने बंदे इंजर्ड हुए हैं?
पता नहीं कितने, हम आप खुद इंजर्ड हो गए, क्या गिनना हमने।
अच्छा, मतलब पता नहीं लगा?
पता नहीं।
तो आप बस चलाते थे या कंडक्टर थे?
कंडक्टर था।
अच्छा, कंडक्टर थे, तो नहीं समझ में लगा।
डिक्की में टायर डाल रहे थे हम।
अच्छा।
आंसवाड़ आया तो गिर के नीचे गए हमारे।
कौन आया पीछे से?
वो जो ट्राला होता बड़ा।
अच्छा।
देखो।
वो ट्राली ने टक्कर मारी?
हाँ।
अच्छा, तो बस पलट गई। ठीक है।
तो कोई इंजर्ड हुआ, उसके साथ किसी की डेथ भी हुई है?
हाँ, डेथ हुई है।
कितने लोग थे?
एक ही।
एक की डेथ हुई है।
कितने बजे हुआ रात हुआ एक्सीडेंट?
रात को 1:30 बजे का टाइम हुआ। 1:30, 1:30, 2 बजे, हाँ।
अच्छा, तो अब जो बाकी इंजर्ड लोग थे वो कहाँ पे हैं? ठीक है ठाक है या उनको रेफर किया गया, पता कुछ?
मैं चले गए हैं अभी।
अच्छा।
बस कौन सी कंपनी की है?
शंभ रोड लेलैंड की।
कौन सी?
लेलैंड।
ठीक है, ठीक।
ਸਰ, ਐਕਸੀਡੈਂਟ ਹੋਇਆ ਵਾ ਬੱਸ ਦਾ, ਜਿਹੜਾ ਟਰਾਲੇ ਨੇ ਟੱਕਰ ਮਾਰੀ ਹੈ।